ਅੱਛਾ, ਪਹਿਲਾਂ ਬਾਬਾ ਜੀ ਆਪਣਾ ਨਾਮ ਦੱਸੋ, ਕੀ ਨਾਮ ਤੁਹਾਡਾ?
ਅਵਤਾਰ ਸਿੰਘ ਜੀ।
ਇਹ ਕਿਹੜੀ ਜਗ੍ਹਾ ਤੇ ਰਹਿਣ ਵਾਲੇ ਜੀ?
ਸ਼ਹੀਦ ਊਧਮ ਨਗਰ ਜੀ।
ਤੇ ਬਾਬਾ ਜੀ, ਉਮਰ ਕਿੰਨੀ ਆਪਣੀ?
85 ਸਾਲ ਉਮਰ ਜੀ।
85 ਸਾਲ ਦੀ ਉਮਰ ਵਿੱਚ।
85 ਸਾਲ, 85ਵਾਂ ਆ ਲੱਗਣਾ ਜੇ।
ਠੀਕ ਹੈ ਜੀ।
ਆ ਹੁਣ ਚੜ੍ਹਨਾ ਜੇ 85ਵਾਂ।
ਆਹ ਦੇਖੋ, 85 ਸਾਲ ਦੀ ਉਮਰ ਵਿੱਚ ਵੀ ਬਾਬਾ ਜੀ ਆਪਣੀ ਮਿਹਨਤ ਕਰ ਰਹੇ ਨੇ, ਆਪਣੀ ਮਿਹਨਤ ਕਰਕੇ ਘਰ ਦਾ ਗੁਜ਼ਾਰਾ ਚਲਾ ਰਹੇ ਨੇ, ਉਹ ਵੀ ਬੜਾ ਔਖਾ ਹੋ ਰਿਹਾ ਹੈ। ਫਿਰ ਵੀ ਅੱਜ ਇਹਨਾਂ ਦਾ ਸਮਾਨ ਕਿਉਂ ਨਹੀਂ ਵਿਕ ਰਿਹਾ? ਬਾਬਾ ਜੀ, ਅੱਜ ਕਿਉਂ ਨਹੀਂ ਵਿਕਿਆ ਸਮਾਨ ਤੁਹਾਡਾ?
ਆ ਵੇਖ ਲਓ, ਤੁਹਾਡੇ ਸਾਹਮਣੇ ਹੀ ਆ।
ਮੈਂ ਜਨਤਾ ਦਾ ਕਿੰਨਾ ਮੇਲਾ ਲੱਗਾ ਹੋਇਆ, ਦੇਖੋ।
ਜਨਤਾ ਪਤਾ ਨਹੀਂ ਕਿੱਥੋਂ ਕੀ ਖਾਣ ਡਈ ਹੈ ਤੇ ਕੀ ਲਿਜਾਣ ਡਈ ਆ, ਇਹ ਤੇ ਪਤਾ ਨਹੀਂ ਗਾ ਜੇ
ਇੰਨਾ ਸਸਤਾ ਸੌਦਾ ਤੁਹਾਡੇ ਕੋਲ ਕਿਉਂ ਨਹੀਂ ਖਰੀਦ ਰਹੀ?
ਆਹ ਰੋਟੀ ਹੁਣ ਮੈਂ ਬੜੀ ਮੁਸ਼ਕਲ ਖਾਧੀ ਜੇ। ਆ ਮੈਂ ਰੋਟੀ ਸ਼ਹੀਦਾਂ ਦੇ ਮੰਗਾਈ ਜੇ।
ਆਹ ਦੇਖੋ, ਬੜਾ ਹੀ ਔਖਾ ਹੈ ਬਾਬਾ ਜੀ ਦਾ ਹਾਲ। ਜੇ ਕੋਈ ਵੀਰ ਭਰਾ ਇਹਨਾਂ ਦੀ ਮਦਦ ਕਰਨਾ ਚਾਹਵੇ ਤਾਂ ਤੇ ਇਹਨਾਂ ਦੀ ਮਦਦ ਕਰ ਸਕਦਾ ਹੈ। ਔਰ ਬੱਚੇ ਕਿੰਨੇ ਆਪਣੇ ਬਾਬਾ ਜੀ?
ਤਿੰਨ ਕੁੜੀਆਂ ਜੇ, ਤਿੰਨ ਮੁੰਡੇ ਜੇ।
ਤੇ ਸੇਵਾ ਕਰਦੇ ਆਪਣੀ?
ਇੱਕ ਮੁੰਡਾ ਕੇਸ ਕੀਤਾ ਸੀ ਮੈਂ, ਇੱਕ ਮੁੰਡਾ ਜਿਹੜਾ ਜੇ ਨਾ ਵੱਡਾ, ਉਹ ਮੈਨੂੰ 1000 ਰੁਪਈਆ ਮਹੀਨਾ ਦਿੰਦਾ ਜੇ। ਤੇ ਇੱਕ ਸਾਰਿਆਂ ਤੋਂ ਛੋਟਾ ਜਿਹੜਾ ਰੋਟੀ ਪਾਣੀ ਉਹ ਦੇ ਰਿਹਾ, ਨਾਲ 1000 ਰੁਪਈਆ ਮਹੀਨਾ ਦੇ ਰਿਹਾ। ਤੇ ਜਿਹੜਾ ਵੱਡੇ ਤੋਂ ਛੋਟਾ ਜੇ, ਉਹ ਕਹਿੰਦਾ ਮੇਰੇ ਕੋਲ ਗੁੰਜਾਇਸ਼ ਹੈ ਨਹੀਂ ਗੀ।
ਠੀਕ ਹੈ ਜੀ।